ਇਸ ਕਿਤਾਬ ਤੁਸੀਂ ਜ਼ਿਕਰ ਕੀਤਾ ਇੱਕ ਬਹੁਤ ਵੱਡੀ ਰੈਲੀ ਜਿਹੜੀ ਦਿੱਲੀ ਵਿੱਚ ਹੋਈ ਆ।
ਦਿੱਲੀ ਵਿੱਚ ਹੋਈ, ਹਾਂਜੀ।
ਹਾਂਜੀ, ਉਹ ਜਦੋਂ ਆਪਣੇ ਸੰਵਿਧਾਨ ਵਿੱਚ ਸੋਧ ਕਰਨ ਦੀ, ਸਮੀਖਿਆ ਕਰਨ ਦੀ, ਹਾਂਜੀ, ਸੀ, ਉਹਦੇ ਬਾਰੇ ਥੋੜ੍ਹਾ ਦੱਸੋ ਸਾਨੂੰ।
ਉਹ ਇਸ ਤਰ੍ਹਾਂ ਸੀਗਾ ਜੀ ਕਿ ਜਦੋਂ 1999 ਵਿੱਚ, 1999 ਦੇ ਵਿੱਚ ਜਦੋਂ ਵਾਜਪਾਈ ਦੀ ਸਰਕਾਰ ਬਣੀ ਆ, ਜੀ। ਤੇ ਉਹਨਾਂ ਦੀ ਸਰਕਾਰ ਨੇ ਸੰਵਿਧਾਨ ਸਮੀਖਿਆ ਦੀ ਇੱਕ ਕਮੇਟੀ ਬਣਾਈ, ਜੀ। ਕਨਸਟੀਟਿਊਸ਼ਨ ਰਿਵਿਊ ਕਮੇਟੀ ਬਣਾਈ। ਜੀ। ਕਿ ਇਹ ਕਮੇਟੀ ਜਿਹੜੀ ਹੈ ਸੰਵਿਧਾਨ ਦੀ ਪੂਰੀ ਸਮੀਖਿਆ ਕਰੂਗੀ, ਰਿਵਿਊ ਕਰੂਗੀ। ਔਰ ਕਿਉਂਕਿ ਹੁਣ ਸੰਵਿਧਾਨ ਨੂੰ ਬਣੇ ਨੂੰ ਮਤਲਬ ਕਿ 50 ਸਾਲ ਹੋ ਗਏ ਆ, ਜੀ। ਤੇ ਇਹਦੇ ਵਿੱਚ ਹੁਣ ਕੀ ਬਦਲਣਾ ਚਾਹੀਦਾ ਸਾਨੂੰ, ਜੀ। ਕੀ ਨਵਾਂ ਕਰਨਾ ਚਾਹੀਦਾ ਆ, ਉਹ ਸਾਨੂੰ ਉਹਦੇ ਸੁਝਾਅ ਦਊਗੀ, ਜੀ। ਰਿਵਿਊ ਤੋਂ ਬਾਅਦ। ਕਾਂਸ਼ੀ ਰਾਮ ਸਾਹਿਬ ਨੇ ਜਿੱਦਾਂ ਹੀ ਉਹਨਾਂ ਨੇ ਰਿਵਿਊ ਕਮੇਟੀ, ਸਮੀਖਿਆ ਕਮੇਟੀ ਬਣਾਈ ਤਾਂ ਉਹਨਾਂ ਨੇ ਉਹਦਾ ਵਿਰੋਧ ਕੀਤਾ। ਜੀ। ਉਹ ਕਹਿੰਦੇ ਸੰਵਿਧਾਨ ਦੇ ਵਿੱਚ ਸੋਧ ਦੀ ਪਹਿਲਾਂ ਹੀ ਆਲਰੇਡੀ ਇੱਕ ਕਾਨੂੰਨ ਬਣਿਆ ਹੋਇਆ। ਜੀ। ਜੇ ਸੰਵਿਧਾਨ ਦੀ ਕੋਈ ਧਾਰਾ ਤੁਹਾਨੂੰ ਠੀਕ ਨਹੀਂ ਲੱਗਦੀ, ਜਾਂ ਇਦਾਂ ਲੱਗਦਾ ਕਿ ਹੁਣ ਸਮੇਂ ਦੇ ਹਿਸਾਬ ਨਾਲ ਸਾਨੂੰ ਇਹਨੂੰ ਬਦਲਣਾ ਚਾਹੀਦਾ ਜਾਂ ਕੁਝ ਇਹ 'ਚ ਸੋਧ ਕਰਨੀ ਚਾਹੀਦੀ ਆ, ਜੀ। ਉਹ ਆਲਰੇਡੀ ਪਹਿਲਾਂ ਹੀ ਸੰਵਿਧਾਨ ਦੇ ਵਿੱਚ ਉਹਦੀ ਇਜਾਜ਼ਤ ਹੈਗੀ ਆ। ਜੀ। ਤੇ ਉਹ ਕਹਿੰਦੇ ਸੀ ਵੀ ਜੇ ਤੁਸੀਂ ਕੋਈ ਚੀਜ਼ ਬਦਲਣਾ ਚਾਹੁੰਦੇ ਆ, ਕੋਈ ਧਾਰਾ ਉਹਨੂੰ ਸੋਧ ਕਰਨਾ ਚਾਹੁੰਦੇ ਆ, ਤੇ ਇਹਦਾ ਤੁਹਾਨੂੰ ਪਹਿਲਾਂ ਹੀ ਅਧਿਕਾਰ ਸੰਵਿਧਾਨ 'ਚ ਹੈਗਾ, ਤੁਸੀਂ ਕਰ ਸਕਦੇ ਆ। ਲੋਕ ਸਭਾ 'ਚ ਆਪਣਾ ਕੋਈ ਮਤਾ ਲਿਆ ਕੇ ਜਾਂ ਜਿੱਦਾਂ ਵੀ ਜੋ ਵੀ ਉਹਦਾ ਕਾਨੂੰਨ ਆ। ਜਿਹੜੀ ਤੁਸੀਂ ਸਮੀਖਿਆ ਕਮੇਟੀ ਬਣਾਈ ਆ, ਉਹ ਕਹਿੰਦੇ ਸੀ ਵੀ ਸਾਨੂੰ ਇਹ ਲੱਗਦਾ ਵੀ ਤੁਹਾਡੀ ਸਾਜ਼ਿਸ਼ ਆ, ਤੁਸੀਂ ਇਹਦੇ ਬਹਾਨੇ ਸੰਵਿਧਾਨ ਨੂੰ ਬਦਲਣਾ ਚਾਹੁੰਦੇ ਆ। ਜੀ। ਇਹਦੇ ਖਿਲਾਫ ਉਹਨਾਂ ਨੇ ਬਹੁਤ ਵੱਡੀ ਇੱਕ ਮੂਵਮੈਂਟ ਚਲਾਈ ਪੂਰੇ ਇੰਡੀਆ ਲੈਵਲ ਦੀ, ਜਿਹਦੇ ਲਈ ਉਹਨਾਂ ਨੇ ਨਾਅਰਾ ਵੀ ਦਿੱਤਾ ਕਿ संविधान के सम्मान में BSP मैदान में।
ਮੈਦਾਨ में।
ਤੇ ਇਹਦੇ ਤਹਿਤ ਫਿਰ ਉਹਨਾਂ ਨੇ ਨਾਅਰਾ ਲਗਾ ਕੇ ਪੂਰੇ ਇੰਡੀਆ 'ਚ ਰੈਲੀਆਂ ਕੀਤੀਆਂ। ਪਹਿਲਾਂ ਬੰਗਾਲ 'ਚ ਵੀ ਆਏ, ਜੀ। ਉਦੋਂ ਵੀ ਮੈਂ ਉਸ ਰੈਲੀ 'ਚ ਗਿਆ ਸੀ। ਉਹਨਾਂ ਨੇ ਜੀਪ ਰੈਲੀ, ਉੱਥੇ ਝੰਡੇ ਤੋਂ, ਨੀਲੇ ਝੰਡੇ ਦਿਖਾ ਕੇ ਉਹਨਾਂ ਨੂੰ ਰਵਾਨਾ ਕੀਤਾ ਸੀ ਦਿੱਲੀ ਵਾਸਤੇ। ਜੀ। ਤੇ ਉਹ ਸਾਰੀ ਮੂਵਮੈਂਟ ਚਲਾ ਕੇ ਉਹਨਾਂ ਨੇ 6 ਦਸੰਬਰ 2000 ਨੂੰ ਲਾਲ ਕਿਲ੍ਹੇ ਦੇ ਪਿੱਛੇ, ਹਾਂਜੀ, ਬਹੁਤ ਵੱਡੀ ਗਰਾਊਂਡ ਸੀ, ਹੁਣ ਉਹਨੂੰ ਬੰਦ ਕਰ ਦਿੱਤਾ ਗਿਆ, ਪਾਰਕ ਬਣਾ ਦਿੱਤਾ ਗਿਆ। ਜੀ। ਤੇ ਉੱਥੇ ਉਹਨਾਂ ਨੇ ਰੈਲੀ ਰੱਖੀ ਸੀ ਔਰ ਲੱਖਾਂ ਲੋਕ ਪੂਰੇ ਇੰਡੀਆ ਤੋਂ ਆਏ ਸੀ, ਉੱਥੇ ਪਹੁੰਚੇ ਸੀ। ਤੇ ਮੈਂ ਵੀ ਕਲਕੱਤਿਓਂ ਬੰਗਾਲ ਦੇ ਬਹੁਤ ਸਾਰੇ ਵਰਕਰਾਂ ਨਾਲ, ਲੀਡਰਾਂ ਨਾਲ ਟ੍ਰੇਨ ਦੇ ਵਿੱਚ ਮੈਂ ਸਾਰਾ ਉਹ ਬਿਰਤਾਂਤ ਜਿਹੜਾ ਤੇ ਜਨਰਲ ਡੱਬੇ ਦੇ ਵਿੱਚ।
ਤੁਸੀਂ ਆਹ ਬਿਰਤਾਂਤ ਦੱਸਿਆ। ਮੈਂ ਇਸ ਕਰਕੇ ਤੁਹਾਡੇ ਤੋਂ ਸੁਣਨਾ ਚਾਹੁੰਦਾ ਕਿ ਕਿਤਾਬ ਜਿੱਦਾਂ ਇੰਟਰਸਟ ਕਈਆਂ ਦਾ ਨਹੀਂ ਹੁੰਦਾ ਪੜ੍ਹਨ 'ਚ।
ਹਾਂਜੀ, ਹਾਂਜੀ।
ਤੁਸੀਂ ਜਦੋਂ ਬਿਆਨ ਕਰਦੇ ਆ ਤੇ ਕੋਈ ਇਦਾਂ ਕੋਈ ਆਪਣੇ ਦਰਸ਼ਕ ਜਿਹੜੇ ਆ ਸੁਣ ਸਕਦੇ ਨਾ।
ਹਾਂਜੀ, ਹਾਂਜੀ।
ਜਾਂ ਦੇਖਣ ਵਾਲੇ ਸੁਣ ਸਕਦੇ ਆ। ਮੈਂ ਇੱਕ ਵਾਰੀ ਬਿਰਤਾਂਤ ਪੂਰਾ ਦੱਸ ਦਿਓ।
ਤੇ ਉਹ ਮੈਂ ਜਿੱਦਾਂ ਤੁਹਾਨੂੰ ਦੱਸ ਰਿਹਾ ਸੀ ਕਿ ਉਹ ਇਸ ਤਰ੍ਹਾਂ ਫਿਰ ਕਾਂਸ਼ੀ ਰਾਮ ਸਾਹਿਬ ਆਏ ਕਲਕੱਤੇ।
ਹਾਂਜੀ, ਹਾਂਜੀ।
ਉਹਨਾਂ ਨੇ ਕਿਹਾ ਵੀ ਮੈਂ ਹੁਣ ਇਹ ਸਾਰੇ ਮੂਵਮੈਂਟ ਨੂੰ ਪੂਰੀ ਤਰ੍ਹਾਂ ਸੰਪੂਰਨ ਕਰਨ ਦੇ ਲਈ ਦਿੱਲੀ ਦੇ ਵਿੱਚ ਰੈਲੀ ਅਸੀਂ ਕਰ ਰਹੇ ਹਾਂ ਵੱਡੀ। ਜੀ। ਤੇ ਤੁਸੀਂ ਸਾਰਿਆਂ ਨੇ, ਪੂਰੇ ਦੇਸ਼ ਤੋਂ ਲੋਕ ਉੱਥੇ ਪਹੁੰਚ ਰਹੇ ਆ ਤੇ ਤੁਸੀਂ ਵੀ ਉੱਥੇ ਪਹੁੰਚਣਾ ਆ। ਜੀ। ਤੇ ਅਸੀਂ ਫਿਰ ਕਲਕੱਤੇ ਤੋਂ ਜਨਰਲ ਡੱਬੇ ਦੇ ਵਿੱਚ, ਮੇਰੇ لئی وی اودوں پہلا سفر سیگا۔ اسیں سندے رہندے سی وی ਜਨਰਲ ਡੱਬਾ بڑا اوہدے چ سفر کرنا اوکھا آ، ہاں جی، وی کوئی ریزرو نہیں ہوندی جداں۔
ਪੈਸੇਂਜਰ جیہنوں کہندے، ہاں جی، ہاں جی، ہاں جی۔
تے اوہدے وچ اسیں، اور بہار یو پی دا علاقہ بڑا بدنام وی ہیگا اے ٹریناں دے سفر دے لئی، جنرل ڈبے دے لئی۔ اور ٹرین ظاہر گل اے بنگال توں بہار، یو پی فرشاں تے بیٹھ کے، اوہدا جی بڑا برا حال ہوندا اے۔
فرشاں تے بیٹھ کے آؤندے ایداں۔
ہاں جی۔ تے اوہدے وچ
تسیں رات نوں بیٹھ گئے ٹرین؟
ہاں، دیکھ لو، 36 گھنٹے دا۔
36 گھنٹے سفر۔
دلی دا تھوڑا جیہا چلو گھٹ اے، ہاں جی۔ پر اوہ ٹرین کیونکہ پیسنجر اے، لوکل اے، زیادہ سماں لیندی اے۔ جی۔ تے اسیں 36 گھنٹے دا سفر کر کے کلکتے توں ورکراں نال، بہت ساریاں نال لال قلعے۔
اک رات وی وچ۔
اوہ عام طور تے دو راتاں ہاں، یا 2 دن اک راتاں۔
دو راتاں اک دن، ہاں جی۔ کیونکہ ایداں دے ماحول چ نیند وی نہیں آؤندی نا۔
نہ، نہ، اوہدے چ تاں نیند دا سوال ای نہیں۔
سوال ای نہیں پیدا مطلب فیر تسیں دلی پہنچے نا جدوں؟
ہوندا۔ اوہ جداں دا اسیں دلی پہنچے اور دلی دے وچ سٹیشن اینے ورکر رات 5 دسمبر دی رات نوں اوتھے پہنچے، میلہ لگیا ہویا۔ جی۔ اور جدوں اسیں سٹیشن توں باہر نکلے آں تے دیکھیا وی ہزاراں ورکر جیہڑے آ اوہ جا رہے آ اک ای پاسے نوں، مطلب ریلی دے گراؤنڈ ول نوں۔ تے اسیں وی اوہناں دے نال ای فیر ਲਾਲ ਕਿਲ੍ਹੇ ਦੇ پچھے پہنچے۔ اور گراؤنڈ دے وچ جیہڑا آ اوہ ٹینٹ لگائے ہوئے سی کافی، جی۔ پر اوہ پہلاں ای بھر گئے سی۔
اک موسم وی ٹھنڈ دا سی۔
موسم سردیاں دا سیگا، دھند پئی ہوئی سیگی۔ جی۔ تے اسیں وی دیکھیا وی ہن ٹینٹ تاں جنے لگے آ، لوک پہلاں ای آلریڈی تھلے سوں رہے آ۔ جی۔ تے وی کھلے دے وچ اینی ٹھنڈ چ سونا اوداں وی بڑا خطرناک آ۔
ہاں جی، ہاں جی۔
تے کئی کہن لگے وی چلو واپس سٹیشن ای چلدے آں، اوتھے ای پلیٹ فارماں تے سوں جاواں گے۔ پر فیر جیہڑے آ اوہ اوتھے لوک ہور ٹینٹ لگا رہے سی آ کے ٹینٹ والے۔ جی۔ تے اسیں تاں سوں گئے، پر اوہ ٹینٹ وغیرہ اوہ لگانے اوہنیں شروع کرتے سی۔ تے تھوڑے چر بعد تک اپر اوہ اودھر جتھے کو اسیں ستے اوتھے وی ٹینٹ لگ گئے۔
لگ گئے سی۔
تے رات جیہڑی آ اوتھے ہزاراں ورکر اوتھے ستا سی اودھر۔
ستا سی۔
ہاں، اوس گراؤنڈ چ۔
اک اتشاہ سی بہت۔
بہت زبردست۔ ہاں جی۔ ہاں، اور سویرے جدوں ریلی شروع ہون لگی آ تے اسیں تھوڑا جیہا پہلاں میں لکھیا وی آ۔
ناشتہ پانی کیتا۔ ہاں جی، ناشتہ پانی۔
وی اسیں دوا دو گئے۔ ہاں جی۔ منہ مانہہ دھو کے، اوتھے اوہ ٹینکر آئے ہوئے سی پانی والے سویرے، جی، جی۔ ریلی والی گراؤنڈ چ۔ اوتھے اسیں منہ دھوتے تے تھوڑا جیہا فریش ہو کے فیر اسیں ناشتہ کرن لئی تھوڑا جیہا دور چلے گئے دلی شہر چ، ہوٹلاں چ۔ جی۔ تے اسیں دیکھیا وی ہر پاسیوں جیہڑے آ ورکر اوہ پہنچ رہے سی، لوکاں نے جھنڈے نیلے چکے ہوئے، نعرے لگ رہے ہر پاسے۔ جی۔ اور اک ماحول لگدا سی کہ اج بہت وڈی ریلی دلی دے وچ ہون جا رہی آ۔ اور اسیں جلدی جلدی واپس آ گئے، جی۔ کہ جداں ورکر آ رہے آ تے سانوں تاں ہو سکدا پچھے جا کے بہنا پوے یا ہو سکدا روڈ تے ای کھڑنا پوے۔ جی۔ تے اسیں فیر جلدی واپس آ گئے تے سانوں چلو سامنے ای ਰੈਲੀ 'ਚ ਸਟੇਜ ਦੇ ਲਾਗੇ ਹੀ ਸਾਨੂੰ ਸਾਹਮਣੇ ਜਗ੍ਹਾ ਮਿਲ ਗਈ, ਅਸੀਂ ਉੱਥੇ ਬੈਠੇ। ਤੇ ਫਿਰ
ਹੌਲੀ ਹੌਲੀ ਸਟੇਜ ਨੇੜੇ ਯਾਨੀ ਕਿ।
ਥੋੜ੍ਹਾ ਮਤਲਬ ਲਾਗੇ ਹੀ ਜਿੱਥੋਂ ਸਟੇਜ ਸਾਫ਼ ਦਿਸ ਰਹੀ ਸੀ ਲੋਕ। ਤੇ ਹੌਲੀ ਹੌਲੀ ਜਿੱਦਾਂ ਜਿੱਦਾਂ ਸਮਾਂ ਲੰਘਿਆ, ਸਵੇਰੇ 8-9 ਵਜੇ ਰੈਲੀ, 9, 9:30, ਥੋੜ੍ਹੀ ਜਿਹੀ ਧੁੰਦ ਵੀ ਘਟ ਗਈ, ਧੁੱਪ, ਦਿਨ ਵੀ ਬਹੁਤ ਅੱਛਾ ਮਤਲਬ ਉਹ ਸੀਗਾ, ਧੁੱਪ ਨਿਕਲੀ। ਔਰ ਫਿਰ ਹੌਲੀ ਹੌਲੀ ਸਾਰਾ ਗਰਾਊਂਡ ਲੱਖਾਂ ਲੋਕਾਂ ਨਾਲ ਭਰ ਗਿਆ। ਤੇ ਫਿਰ ਮੋਹਨ ਬੰਗੜ ਦਾ ਮੈਂ ਜ਼ਿਕਰ ਕੀਤਾ।
ਹਾਂਜੀ, ਮੋਹਨ ਬੰਗੜ ਦਾ।
ਕਿਉਂਕਿ ਮੋਹਨ ਬੰਗੜ ਦਾ ਮੈਂ ਨਾਮ ਸੁਣਦਾ ਰਹਿੰਦਾ ਸੀ ਕਲਕੱਤੇ ਵੀ ਉਹ ਇੱਥੇ ਮਿਸ਼ਨ ਦਾ ਬਹੁਤ ਪ੍ਰਚਾਰ ਕਰਦੇ ਆ। ਤੇ ਮੈਂ ਕਦੇ ਉਹਨਾਂ ਨੂੰ ਦੇਖਿਆ ਨਹੀਂ ਸੀ। ਤੇ ਜਿੱਥੇ ਅਸੀਂ ਬੈਠੇ ਸੀ ਉੱਥੋਂ ਲਾਗੇ ਹੀ, ਉਹ ਥੱਲੇ ਹੀ ਉਹਨਾਂ ਨੇ ਛੋਟੀ ਜਿਹੀ ਸਟੇਜ ਲਾਈ ਸੀ ਸਿੰਗਰਾਂ ਵਾਸਤੇ। ਤੇ ਉਹ ਆ ਕੇ ਆਪਣਾ ਸਾਰਾ ਸੈਟਿੰਗ ਕਰ ਰਹੇ ਸੀ, ਤਾਂ ਉਹ ਜਦੋਂ ਪੰਜਾਬੀ 'ਚ ਥੋੜ੍ਹਾ ਬੋਲਣ ਲੱਗੇ ਤਾਂ ਮੈਨੂੰ ਸ਼ੱਕ ਹੋਇਆ ਵੀ ਹੋ ਸਕਦਾ ਇਹ ਮੋਹਨ ਬੰਗੜ ਹੀ ਹੈ। ਤੇ ਫਿਰ ਉਹਨਾਂ ਦਾ ਨਾਮ ਪਿੱਛੋਂ ਉੱਪਰੋਂ ਸਟੇਜ ਤੋਂ ਅਨਾਉਂਸ ਹੋਇਆ ਤੇ ਉਹਨਾਂ ਨੇ ਫਿਰ ਆਪਣੇ ਬਹੁਤ ਵਧੀਆ ਪ੍ਰੋਗਰਾਮ ਪੇਸ਼ ਕੀਤਾ, ਲੋਕਾਂ ਨੇ ਬਹੁਤ ਪਸੰਦ ਕੀਤਾ।
ਠੀਕ ਹੈ।
ਜਿਹੜੇ ਨਹੀਂ ਵੀ ਪੰਜਾਬੀ ਸਮਝਦੇ ਸੀ, ਉਹ ਬਹੁਤ ਵੱਡੀ ਗਿਣਤੀ ਉੱਥੇ ਹੋਰ ਸਟੇਟਾਂ ਦੇ ਲੋਕ ਸੀ।
ਹਾਂਜੀ, ਹਾਂਜੀ, ਹਾਂਜੀ।
ਉਹ ਵੀ ਬੜਾ ਉਹਦਾ ਜੋਸ਼ ਦੇਖ ਕੇ, ਉਹਦਾ ਸਟਾਈਲ ਦੇਖ ਕੇ ਬੜਾ ਪ੍ਰਭਾਵਿਤ ਹੋਏ।
ਜਿੱਦਾਂ ਕਲਕੱਤੇ ਤੋਂ ਤੁਸੀਂ ਦੱਸਿਆ ਵੀ ਕਲਕੱਤੇ ਤੋਂ ਵੀ ਆਏ।
ਕਲਕੱਤੇ ਤੋਂ, ਯੂਪੀ ਤੋਂ, ਮੱਧ ਪ੍ਰਦੇਸ਼ ਤੋਂ, ਮਹਾਰਾਸ਼ਟਰ ਤੋਂ, ਪੂਰੇ ਇੰਡੀਆ ਤੋਂ ਲੋਕ ਪਹੁੰਚੇ ਸੀ।
ਹਾਂਜੀ, ਹਾਂਜੀ।
ਤੇ ਉਹ ਬੜਾ ਪ੍ਰਭਾਵਿਤ ਹੋਏ ਔਰ ਉਹਦਾ ਬਹੁਤ ਅੱਛਾ ਪ੍ਰੋਗਰਾਮ ਹੋਇਆ। ਤੇ ਬਾਅਦ ਚ ਫਿਰ 10 ਵਜੇ ਦੇ ਕਰੀਬ ਜਿਹੜੀ ਹੈ ਉਹ ਰੈਲੀ ਸ਼ੁਰੂ ਹੋ ਗਈ।
ਸ਼ੁਰੂ ਹੋ ਗਈ।
ਹਾਂਜੀ। ਔਰ ਮੈਂ ਉਹਦੇ ਚ ਪ੍ਰੋਫੈਸਰ ਸੁਰੇਸ਼ ਮਾਨੇ ਦਾ ਸਪੈਸ਼ਲ ਜ਼ਿਕਰ ਜਿਹੜੇ ਕਿ ਸਟੇਜ ਸੈਕਟਰੀ ਸੀਗੇ, ਹਾਂ, ਜਿਹੜੇ ਮਹਾਰਾਸ਼ਟਰ ਤੋਂ ਆ।
ਹਾਂਜੀ, ਸਪੈਸ਼ਲ ਜ਼ਿਕਰ ਕੀਤਾ। ਜੀ।
ਤੇ ਉਹਨਾਂ ਨੇ ਤਾਂ ਇੰਨੇ ਵਧੀਆ ਤਰੀਕੇ ਨਾਲ ਸਾਰੀ ਸਟੇਜ ਉਹਨਾਂ ਨੇ ਚਲਾਈ।
ਚਲਾਈ।
ਹਾਂ, ਫਿਰ ਕਾਂਸ਼ੀ ਰਾਮ ਸਾਹਿਬ ਵੀ ਆਏ ਪਹਿਲਾਂ, ਉਹਨਾਂ ਨੇ ਆ ਕੇ ਕਿਹਾ ਵੀ ਹੁਣ ਆਪਾਂ ਪ੍ਰੋਗਰਾਮ ਸ਼ੁਰੂ ਕਰਨਾ ਆ।
ਜੀ।
ਜਾਂ ਜਿਹੜਾ ਕਲਾਕਾਰ ਲੱਗੇ ਆ, ਗੀਤਕਾਰ ਆ, ਵੀ ਹੁਣ ਇਹਨਾਂ ਨੂੰ ਅੱਗੇ ਕਿਤੇ ਹੋਰ ਸਮਾਂ ਦੇਵਾਂਗੇ ਜਿਹਨਾਂ ਨੂੰ ਨਹੀਂ ਮਿਲਿਆ।
ਜੀ।
ਪਰ ਅਸੀਂ ਮੁੱਖ ਜਿਹੜਾ ਅੱਜ ਦਾ ਵਿਸ਼ਾ ਆ ਸੰਵਿਧਾਨ ਦੇ ਸਨਮਾਨ ਮੇਂ, ਵੀ ਜਿਹੜੀ ਸਮੀਖਿਆ ਹੋ ਰਹੀ ਹੈ, ਉਸੇ ਵਿਰੋਧ ਚ ਆਪਾਂ ਇਕੱਠੇ ਹੋਏ ਆਂ।
ਜੀ।
ਹੁਣ ਆਪਾਂ ਉੱਤੇ ਗੱਲ ਸ਼ੁਰੂ ਕਰਨੀ ਹੈ।
ਜੀ।
ਤੇ 10, 10:30 ਦੇ ਕਰੀਬ ਉਹਨਾਂ ਨੇ ਰੈਲੀ ਸ਼ੁਰੂ ਕਰਾਤੀ।
ਸ਼ੁਰੂ ਕਰਾਤੀ।
ਬੁਲਾਰੇ ਜਿਹੜੇ ਆ ਇੱਕ ਕਰਕੇ ਫਿਰ।
ਉਹਨਾਂ ਦਾ ਬੋਲਣ ਦਾ ਟਾਈਮ ਮੇਰੇ ਖਿਆਲ 3 ਵਜੇ ਸੀ ਨਾ ਸ਼ਾਇਦ।
ਉਹ ਬਾਅਦ ਦੇ ਵਿੱਚ ਜੀ 3:40 ਤੇ ਉਹਨਾਂ ਨੇ ਬੋਲਣਾ ਸ਼ੁਰੂ ਕੀਤਾ। ਔਰ ਮੈਂ ਜ਼ਿਕਰ ਵੀ ਕੀਤਾ ਹੈ, ਉਹਨਾਂ ਨੇ ਘੜੀ ਏਦਾਂ ਖੋਲ੍ਹ ਕੇ ਨਾ ਹੱਥ 'ਚ ਫੜ ਲਈ।
ਟਾਈਮ ਨੋਟ ਕਰਨ ਵਾਸਤੇ।
ਕਲਕੱਤੇ ਵੀ ਮੈਂ ਉਹਨਾਂ ਨੂੰ ਦੇਖਿਆ ਸੀ, ਉਹਨਾਂ ਨੇ ਏਦਾਂ ਹੀ ਇੱਕ ਵਾਰੀ ਉਹ ਦੇਖੀ ਸੀ ਉਹਨਾਂ ਨੇ ਹੱਥ 'ਚ, ਕਿਉਂਕਿ ਉੱਥੇ ਉਹਨਾਂ ਨੇ ਟ੍ਰੇਨ ਫੜਨੀ ਸੀ।
ਜੀ।
ਤੇ ਉਹ ਦੇਖਦੇ ਵੀ ਇੰਨੇ ਵਜੇ ਟ੍ਰੇਨ ਹੈ ਜਲਦੀ।
ਠੀਕ ਹੈ।
ਇੱਥੇ ਉਹਨਾਂ ਨੇ ਕਿਹਾ ਵੀ ਮੈਂ 20 ਮਿੰਟ ਬੋਲਣਾ ਹੈ, 4 ਵਜੇ ਰੈਲੀ ਆਪਾਂ ਸਮਾਪਤ ਕਰ ਦੇਣੀ ਹੈ, ਕਿਉਂਕਿ ਫਿਰ ਧੁੰਦ ਪੈਣ ਲੱਗ ਪੈਣੀ ਆ।
ਹਾਂਜੀ, ਕਿਉਂਕਿ ਸਾਰੇ ਵਰਕਰ ਦੂਰੋਂ ਆਏ ਆ।
ਦੂਰੋਂ ਆਏ ਆ, ਹਨੇਰਾ ਹੋਣ ਤੋਂ ਪਹਿਲਾਂ, ਧੁੰਦ ਪੈਣ ਤੋਂ ਪਹਿਲਾਂ ਮੈਂ ਚਾਹੁੰਦਾ ਤੁਸੀਂ ਵਾਪਸ ਸਟੇਸ਼ਨਾਂ ਤੇ ਜਿੱਥੇ ਵੀ ਜਾਣਾ ਤੁਸੀਂ ਪਹੁੰਚ ਸਕੋ।
ਜੀ।
ਤੇ ਉਹਨਾਂ ਨੇ ਘੜੀ ਹੱਥ 'ਚ ਏਦਾਂ ਫੜ ਕੇ 20 ਮਿੰਟ ਆਪਣੀ ਥੋੜ੍ਹੇ ਸਮੇਂ 'ਚ ਸਪੀਚ ਕੀਤੀ।
ਜੀ।
ਉਹਦੇ ਵਿੱਚ ਵੀ ਉਹਨੇ ਬੜੀਆਂ ਜ਼ਰੂਰੀ ਗੱਲਾਂ ਕਹੀਆਂ।
ਇੱਕ ਗੱਲ ਉਹਨਾਂ ਨੇ ਕਹੀ ਵੀ ਮੈਂ ਆਪਣੇ ਵਿਚਾਰ ਪੂਰੇ ਦੇਸ਼ 'ਚ ਜਾ ਕੇ ਤੁਹਾਡੇ 'ਚ ਰੱਖ ਚੁੱਕਿਆ। ਜੀ। ਇੱਥੇ ਤਾਂ ਮੈਂ ਤੁਹਾਨੂੰ ਸਿਰਫ ਤੁਹਾਡੀ ਤਾਕਤ ਦਿਖਾਲਣ ਵਾਸਤੇ ਸਰਕਾਰ ਨੂੰ ਕਿ ਇੰਨੇ ਲੋਕ ਸੰਵਿਧਾਨ ਦੇ ਹੱਕ 'ਚ ਆ। ਜੀ। ਜੇ ਤੁਸੀਂ ਸੰਵਿਧਾਨ ਨਾਲ ਕੋਈ ਛੇੜਛਾੜ ਕੀਤੀ, ਇਹਨੂੰ ਬਦਲਣ ਦੀ ਕੋਸ਼ਿਸ਼ ਕੀਤੀ, ਤੇ ਬਹੁਤ ਵੱਡਾ ਜਿਹੜਾ ਦੇਸ਼ ਦੇ ਵਿੱਚ ਉਹਦਾ ਵਿਰੋਧ ਹੋਊਗਾ। ਜੀ। ਤੇ ਮੈਂ ਤੁਹਾਡੀ ਤਾਕਤ ਉਹਨਾਂ ਨੂੰ ਦਿਖਾਲਣ ਲਈ ਤੁਹਾਨੂੰ ਬੁਲਾਇਆ ਹੈ, ਆਪਣੇ ਵਿਚਾਰ ਦੱਸਣ ਲਈ ਨਹੀਂ। ਜੀ। ਕਿਉਂਕਿ ਮੈਂ ਵਿਚਾਰ ਆਪਣੇ ਦੇਸ਼ 'ਚ ਪੂਰੇ 'ਚ ਘੁੰਮ ਕੇ ਤੁਹਾਡੇ ਜਾ ਕੇ ਰੱਖ ਚੁੱਕਿਆ।